ਦੁੱਧ ਦੀਆਂ ਕੀਮਤਾਂ ਵਧਾ ਦਿੱਤੀਆਂ ਗਈਆਂ ਨੇ। ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਦੁੱਧ ਹੈ, ਉਹਦੀਆਂ ਕੀਮਤਾਂ ਨੂੰ ਵਧਾ ਦਿੱਤਾ ਗਿਆ ਹੈ। ਪਹਿਲਾਂ ਤੁਹਾਨੂੰ 64 ਰੁਪਏ ਪ੍ਰਤੀ ਲੀਟਰ ਜਿਹੜਾ ਆ ਉਹ ਦੁੱਧ ਮਿਲਦਾ ਸੀ, ਤਾਂ ਹੁਣ ਇਹਦੀ ਕੀਮਤ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ ਹੈ। 2 ਰੁਪਏ ਪ੍ਰਤੀ ਲੀਟਰ ਜਿਹੜਾ ਆ ਉਹ ਰੇਟ ਦੁੱਧ ਦਾ ਵਧਾ ਦਿੱਤਾ ਗਿਆ। ਗਰਮੀ ਕਰਕੇ ਰੇਟ ਜਿਹੜਾ ਆ ਦੁੱਧ ਦਾ ਉਹ ਵਧਾਇਆ ਗਿਆ ਹੈ। 2 ਰੁਪਏ ਜਿਹੜਾ ਪ੍ਰਤੀ ਲੀਟਰ ਹੈ ਦੁੱਧ ਦਾ ਰੇਟ ਹੁਣ ਵਧਾ ਦਿੱਤਾ ਗਿਆ। ਤਾਂ 3 ਜੂਨ ਤੋਂ, ਯਾਨੀ ਕਿ ਅੱਜ ਤੋਂ ਹੀ ਇਹ ਕੀਮਤਾਂ ਜਿਹੜੀਆਂ ਨੇ ਉਹ ਲਾਗੂ ਹੋਣਗੀਆਂ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਪਹੁੰਚ ਸਕੇ ਕਿ ਅੱਜ ਤੋਂ ਦੁੱਧ ਦੀਆਂ ਨਵੀਆਂ ਕੀਮਤਾਂ ਜਿਹੜੀਆਂ ਨੇ ਉਹ ਲਾਗੂ ਹੋ ਚੁੱਕੀਆਂ ਨੇ। ਤਾਂ ਬਿਲਕੁਲ ਵੇਰਕਾ ਤੇ ਅਮੁਲ ਦਾ ਦੁੱਧ ਜਿਹੜਾ ਪੈਕਟ ਦੇ ਵਿੱਚ ਮਿਲਦਾ ਹੈ, ਜਿਹੜਾ ਤੁਸੀਂ ਡੇਅਰੀ ਤੋਂ ਖਰੀਦਦੇ ਹੋ ਜਾਂ ਹੋਰ ਡੇਅਰੀਆਂ ਤੋਂ, ਜਿਹੜੇ ਬੇਕਰੀ ਹੋ ਗਏ, ਉਹਨਾਂ ਤੋਂ ਦੁੱਧ ਖਰੀਦਦੇ ਹੋ, ਤਾਂ ਉਹ ਜਿਹੜੇ ਪੈਕਟ ਨੇ ਅਮੁਲ ਦਾ, ਵੇਰਕੇ ਦਾ, ਉਹਨਾਂ ਦੇ ਰੇਟ ਜਿਹੜੇ ਨੇ ਉਹ ਵੱਧ ਚੁੱਕੇ ਨੇ। ਗਰਮੀ ਕਾਰਨ ਇਹ ਫੈਸਲਾ ਜਿਹੜਾ ਉਹ ਲਿਆ ਗਿਆ ਹੈ। ਦੁੱਧ ਦੇ ਰੇਟ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। 2 ਰੁਪਏ ਪ੍ਰਤੀ ਲੀਟਰ ਵਾਧਾ ਹੋਇਆ ਹੈ। ਜੀ ਹਾਂ, ਲੀਟਰ ਮਗਰ 2 ਰੁਪਏ ਵਧਾ ਦਿੱਤਾ ਗਿਆ ਹੈ। ਪਹਿਲਾਂ ਤੁਹਾਨੂੰ 64 ਰੁਪਏ ਪ੍ਰਤੀ ਲੀਟਰ ਮਿਲਦਾ ਸੀ, ਤਾਂ ਹੁਣ 2 ਰੁਪਏ ਵਧਾ ਕੇ 66 ਰੁਪਏ ਪ੍ਰਤੀ ਲੀਟਰ ਜਿਹੜਾ ਉਹ ਦੁੱਧ ਹੈ ਉਹ ਮਿਲਿਆ ਕਰੇਗਾ, ਕਿਉਂਕਿ ਗਰਮੀ ਹੈ। ਗਰਮੀ ਦੇ ਕਾਰਨ ਦੁੱਧ ਦੇ ਰੇਟ ਜਿਹੜੇ ਉਹ ਵੱਧ ਚੁੱਕੇ ਨੇ, ਕਿਉਂਕਿ ਗਰਮੀ ਦੇ ਵਿੱਚ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੁੱਧ ਜਿਹੜਾ ਉਹ ਜਲਦੀ ਖਰਾਬ ਹੁੰਦਾ ਹੈ। ਫਿਰ ਸਟੋਰੇਜ ਇਹਦੀ ਵੱਡੇ ਪੱਧਰ ਤੇ ਕਰਨੀ, ਉਸ ਤੋਂ ਬਾਅਦ ਇਸ ਨੂੰ ਚਿੱਲ ਰੱਖਣਾ ਕਿ ਖਰਾਬ ਨਾ ਹੋਵੇ, ਤਾਂ ਇਸੇ ਕਰਕੇ ਹੀ ਜਿਹੜੀ ਲਾਗਤ ਹੈ ਉਸ ਦੇ ਉੱਪਰ ਕਾਸਟ ਵੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਸੋ ਇਸ ਕਾਰਨ 2 ਰੁਪਏ ਪ੍ਰਤੀ ਲੀਟਰ ਜਿਹੜਾ ਆ ਦੁੱਧ ਦਾ ਭਾਅ ਉਹ ਵਧਾ ਦਿੱਤਾ ਗਿਆ ਤੇ ਅੱਜ ਤੋਂ ਹੀ ਕੀਮਤਾਂ ਜਿਹੜੀਆਂ ਨੇ ਉਹ ਲਾਗੂ ਕਰ ਦਿੱਤੀਆਂ ਗਈਆਂ ਨੇ। ਤਾਂ ਵੱਡੀ ਖਬਰ ਹੈ, ਕਿਉਂਕਿ ਦੁੱਧ ਜਿਹੜਾ ਆ ਹਰੇਕ ਘਰ ਦੇ ਵਿੱਚ ਵਰਤਿਆ ਜਾਂਦਾ ਹੈ। ਸਵੇਰੇ ਉੱਠ ਕੇ ਹੀ ਤੁਸੀਂ ਜੇ ਚਾਹ ਪੀਂਦੇ ਹੋ, ਦੁੱਧ ਪੀਂਦੇ ਹੋ, ਕੋਈ ਬੈੱਡ ਟੀ ਪੈਂਦਾ ਹੈ, ਤਾਂ ਉਹ ਸਭ ਤੋਂ ਪਹਿਲਾਂ ਦੁੱਧ ਹੀ ਇਸਤੇਮਾਲ ਜਿਹੜਾ ਰਸੋਈ ਦੇ ਵਿੱਚ ਤੜਕੇ ਉੱਠ ਕੇ ਕੀਤਾ ਜਾਂਦਾ ਹੈ। ਤਾਂ ਇਹਦੇ ਵਿੱਚ ਹੁਣ ਵਾਧਾ ਕਰ ਦਿੱਤਾ ਗਿਆ, 2 ਰੁਪਏ ਪ੍ਰਤੀ ਲੀਟਰ ਜਿਹੜਾ ਉਹ ਵਧਾਇਆ ਗਿਆ ਹੈ। ਤਾਂ ਜਿੱਥੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਦਾ ਅਜੇ ਐਲਾਨ ਹੋਣਾ ਹੈ, ਤਾਂ ਉਸ ਤੋਂ ਪਹਿਲਾਂ ਹੀ ਇਹ ਦੇਸ਼ ਦੀ ਜਨਤਾ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਤਾਂ 2 ਰੁਪਏ ਪ੍ਰਤੀ ਲੀਟਰ ਜਿਹੜਾ ਵਾਧਾ ਕਰ ਦਿੱਤਾ ਗਿਆ ਹੈ। ਵੇਰਕਾ ਤੇ ਅਮੁਲ ਜਿਹੜਾ ਆ ਦੋਨੋਂ ਜਿਹੜੇ ਦੁੱਧ ਨੇ, ਦੁੱਧ ਦੇ ਪੈਕਟ ਜਿਹੜੇ ਨੇ, ਉਹਨਾਂ ਦੇ ਉੱਪਰ ਵਾਧਾ ਕੀਤਾ ਗਿਆ। ਮਿਲਕ ਪਲਾਂਟ ludhiana ਦੇ ਜਨਰਲ ਮੈਨੇਜਰ ਡਾਕਟਰ ਸਰਜੀਤ ਸਿੰਘ ਭਦੌੜ ਨੇ ਦੱਸਿਆ ਕਿ ਵਾਧਾ ਗਰਮੀ ਦੇ ਮੌਸਮ ਵਿੱਚ ਦੁੱਧ ਦੇ ਖਰੀਦ ਮੁੱਲਾਂ ਵਿੱਚ ਹੁੰਦੇ ਵਾਧੇ ਦੇ ਕਾਰਨ ਕੀਤਾ ਗਿਆ, ਕਿਉਂਕਿ ਗਰਮੀ ਹੈ, ਗਰਮੀ ਦੇ ਵਿੱਚ ਜਿਹੜਾ ਆ ਲਾਗਤ ਵੀ ਵੱਧ ਜਾਂਦੀ ਹੈ, ਡਿਮਾਂਡ ਵੀ ਵੱਧਦੀ ਹੈ, ਤਾਂ ਇਸੇ ਕਰਕੇ ਹੀ ਜਿਹੜਾ ਆ ਰੇਟ ਹੈ ਦੁੱਧ ਦਾ ਉਹ ਵਧਾਇਆ ਗਿਆ ਹੈ, ਕਿਉਂਕਿ ਤਾਪਮਾਨ ਅਤੇ ਤੇਜ਼ ਗਰਮੀ ਦੇ ਕਾਰਨ ਦੁੱਧ ਦੇ ਉਤਪਾਦਨ ਵਿੱਚ ਗਿਰਾਵਟ ਹੁੰਦੀ ਹੈ। ਬਿਲਕੁਲ, ਜਦੋਂ ਗਰਮੀ ਵੱਧ ਜਾਂਦੀ ਹੈ ਤਾਂ ਉਦੋਂ ਦੁੱਧ ਜਿਹੜਾ ਆ ਉਹਦਾ ਉਤਪਾਦਨ ਵੀ ਘਟ ਜਾਂਦਾ ਹੈ, ਕਿਉਂਕਿ ਪਸ਼ੂ ਵੀ ਬੜੇ ਗਰਮੀ ਮਨਾਉਂਦੇ ਨੇ, ਸੋ ਇਸ ਕਾਰਨ ਦੁੱਧ ਜਿਹੜਾ ਆ ਉਹ ਘਟਾ ਦਿੰਦੇ ਨੇ, ਤਾਂ ਇਸੇ ਕਰਕੇ ਹੀ ਇਹਦੀ ਕੀਮਤ ਦੇ ਵਿੱਚ ਹੁਣ ਵਾਧਾ ਕੀਤਾ ਗਿਆ। ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜਾ ਆ ਦੁੱਧ 2 ਰੁਪਏ ਪ੍ਰਤੀ ਲੀਟਰ ਵਧਿਆ ਹੈ। ਪਹਿਲਾਂ ਤੁਹਾਨੂੰ 64 ਰੁਪਏ ਪ੍ਰਤੀ ਲੀਟਰ ਮਿਲਦਾ ਸੀ, ਹੁਣ ਉਹ ਵੱਧ ਕੇ ਤੇ 66 ਰੁਪਏ ਪ੍ਰਤੀ ਲੀਟਰ ਜਿਹੜਾ ਉਹ ਮਿਲਿਆ ਕਰੇਗਾ। ਤਾਂ ਬਿਲਕੁਲ ਕਿਸੇ ਦੇ ਨਾਲ ਲੜਿਓ ਨਾ ਕਿ ਦੁੱਧ ਦਾ ਰੇਟ ਵੱਧ ਗਿਆ ਹੈ। ਸੋ ਇਹ ਖਬਰ ਤੁਹਾਨੂੰ ਜਾਣਕਾਰੀ ਦੇ ਵਜੋਂ ਅਸੀਂ ਦੇ ਰਹੇ ਹਾਂ। ਇਸ ਖਬਰ ਨੂੰ ਅੱਗੇ ਹੋਰ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ।